ਬਾਈ ਬਾਈ ਕਿਹਨੂੰ ਕਹਿੰਦੇ ਸੀ?
ਬਾਈ ਬਾਪ ਨੂੰ ਅਸੀਂ ਕਹਿੰਦੇ, ਬਾਪੂ ਨੂੰ ਇੱਕ।
ਅੱਛਾ, ਕਈ ਬਾਈ ਭਰਾ ਨੂੰ ਵੀ ਕਹਿੰਦੇ ਆ, ਬੜੇ ਭਰਾ ਨੂੰ।
ਨਾ ਨਹੀਂ, ਅੱਗੇ ਬਾਈ ਉਹ ਕਹਿੰਦੇ ਤੇ, ਹੁਣ ਇਹਦੇ ਨਾਨੇ ਨੂੰ ਵੀ ਬਾਈ ਕਹਿੰਦੇ ਤੇ।
ਐਦਾਂ ਵੀ ਹੁੰਦਾ ਨਾ ਜੀ, ਮੈਂ ਦੇਖਿਆ ਕਈ। ਹਾਂ, ਹੁਣ ਅੱਛਾ।
ਹਾਂ, ਉਰੇ ਉਰੇ ਜੀ ਆਇਆ ਵਾ ਤਾਂ ਮੇਰੇ ਰਹਿੰਦਾ ਵੇ ਚਾਚਾ ਉਰੀ ਮਰਿਆ, ਵਿਆਹ ਬੰਦ ਉਰੀ ਸਾਡੇ ਕੋਲ ਰਿਹਾ ਜਦ ਇਹਦਾ ਪਾਪਾ ਮਰਿਆ।
ਹਾਂ ਹਾਂ। ਅੱਛਾ।
ਵਾ ਫਿਰ ਉਰੀ ਸਾਰੇ ਮੁੰਡੇ ਇਹਨਾਂ ਦੀ ਰੀਸ ਨੂੰ ਬਾਈ ਕਹਿਣ ਲੱਗ ਗਏ, ਬਾਈ ਉਹ ਕਹਿਣ ਲੱਗ ਗਿਆ।
ਸਾਰੇ ਬਾਈ ਕਹਿੰਦੇ ਸੀ।
ਅਸੀਂ ਤਾਂ ਚਾਚਾ ਕਹਿੰਦੇ, ਉਹ ਬਾਈ ਕਹਿੰਦੇ ਤੇ। ਹੋਰ ਕੁੜੀ ਮੇਰੀਆਂ ਕੁੜੀਆਂ ਵੀ ਬਾਈ ਉਹ ਕਹਿੰਦੇ, ਨਾਨਾ ਨੂੰ ਨਾਨੀ ਤੇ ਕੋਈ ਕਹਿੰਦੀ ਆ।
ਹਾਂ।
ਹਾਂ,
ਲਓ ਜੀ, ਕਰੋ ਇਸ ਗੱਲ ਦੇ ਉੱਤੇ ਕਮੈਂਟ ਕਿ ਪੁਰਾਣੇ ਸਮੇਂ ਦੇ ਵਿੱਚ ਤੁਸੀਂ ਜਾਂ ਤੁਹਾਡੇ ਆਲੇ ਦੁਆਲੇ ਤੁਹਾਡੇ ਬਜ਼ੁਰਗ ਵਡੇਰੇ ਜਿਹੜੇ ਹੈ, ਆਪਣੇ ਪਿਤਾ ਜੀ ਨੂੰ, ਆਪਣੇ ਫਾਦਰ ਸਾਹਿਬ ਨੂੰ ਕਿਸ ਨਾਂ ਦੇ ਨਾਲ ਪੁਕਾਰਦੇ ਸੀ। ਦੇਖੋ, ਇਸ ਕਮੈਂਟਿੰਗ ਦੇ ਨਾਲ ਸਾਨੂੰ ਪਤਾ ਲੱਗੇਗਾ ਕਿ ਪੁਰਾਣੇ ਸਮੇਂ ਦੇ ਵਿੱਚ ਸਾਡਾ ਵਸੇਬ ਕਿਸ ਤਰ੍ਹਾਂ ਦਾ ਸੀਗਾ ਤੇ ਕਿਸ ਅਦਬ ਦੇ ਨਾਲ ਆਪਣੇ ਬਜ਼ੁਰਗਾਂ ਦਾ ਨਾਂ ਲੈਂਦੇ ਸੀ। ਹਿੰਦੂਆਂ ਦੇ ਵਿੱਚ, ਸਿੱਖਾਂ ਦੇ ਵਿੱਚ, ਮੁਸਲਮਾਨਾਂ ਦੇ ਵਿੱਚ ਜਾਂ ਕਿਸੇ ਵੀ ਧਰਮ ਦੇ, ਕਿਸੇ ਵੀ ਮਜ਼ਹਬ ਦੇ ਹੋਣ, ਤਾਂ ਆਪਣੇ ਪਿਤਾ ਜੀ ਨੂੰ ਕਿਸ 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 ਨਾਮ ਦੇ ਨਾਲ ਪੁਕਾਰਦੇ ਸੀਗੇ। ਕਈ ਮੁਸਲਮਾਨ ਤਾਂ ਅੱਬਾ ਜੀ ਕਹਿੰਦੇ ਨਾ ਜੀ।
ਹੁਣ ਮੰਮੀ ਲੱਗ ਕਹਿਣ, ਮੰਮੀ ਲੱਗ ਕਹਿਣ।
ਹਾਂ।
ਅੱਗੇ ਬੇਬੇ ਕਹਿੰਦੇ ਤੇ।
ਅੱਛਾ।
ਹਾਂ, ਮਾਂ ਨੂੰ ਬੇਬੇ ਕਹਿੰਦੇ ਤੇ ਅੱਗੇ, ਮੰਮੀ ਮੰਮੀ ਨਹੀਂ ਤੇ ਕਹਿੰਦੇ ਕੁਛ ਵੀ।
ਹਾਂ
ਹਾਂ, ਫਿਰ ਵੀ ਹੁਣ ਮੇਰੇ ਤਾਂ ਨਿਆਣੇ ਬੀਬੀ ਕਹਿੰਦੇ, ਬੀਬੀ ਉਹ ਕਹਿੰਦੇ ਜਾਂਦੇ।
ਹਾਂ।
ਹਾਂ, ਬੇਬੇ ਕਹਿੰਦੇ, ਅਸੀਂ ਬੇਬੇ ਕਹਿੰਦੇ, ਦਾਦੀ ਨੂੰ ਵੀ ਬੇਬੇ ਕਹਿ ਦੇਣਾ, ਮਾਂ ਨੂੰ ਵੀ ਬੇਬੇ ਕਹਿ। ਉਹ ਦਾਦੀ ਨੇ ਬੜੀ ਬੇਬੇ, ਉਹਨੂੰ ਛੋਟੀ ਬੇਬੇ, ਆਪਣੀ ਮਾਂ ਨੂੰ।
ਹੂੰ। ਤੁਹਾਨੂੰ ਅਸੀਂ ਮੈਂ ਕਿਆ ਕਹਾਂ, ਬੇਬੇ ਕਹਾਂ, ਬੀਜੀ ਕਹਾਂ, ਕਿਆ ਕਹਾਂ ਮੈਂ? <laughs> ਮੈਨੂੰ ਦੱਸੋ।
ਬਈ ਇਹ ਕੁਛ ਮਰਜ਼ੀ ਕਹਿ ਲੈ, ਤੂੰ ਤਾਂ ਮੇਰੇ ਨਿਆਣੇ ਵਰਗਾ ਤੂੰ ਤਾਂ।
ਨਹੀਂ ਮੈਂ ਨਹੀਂ, ਮੈਂ ਹੈ ਤਾਂ ਨਿਆਣੇ ਵਰਗਾ, ਮੈਂ ਕਿਆ ਕਹਾਂ ਜ਼ਿਆਦਾ, ਕਿਆ ਵਧੀਆ ਲੱਗਦਾ ਤਾ?
ਬੀਬੀ ਇਹ ਕਹਿ ਦਿਆ ਕਰ ਮਨ ਵੀ।
ਬੀਬੀ। ਹਾਂ, ਬੀਬੀ, ਬਸ ਠੀਕ ਹੈ।
ਹਾਂ, ਬੀਬੀ ਇਹ ਕਹਿ ਦੇ।
ਲੈ ਬੀਬੀ, ਹੁਣ ਗੱਲਾਂ ਆਪਾਂ ਨੇ ਹੋਰ ਵੀ ਕਰਨੀਆਂ, ਹਜੇ ਬਹੁਤ ਗੱਲਾਂ ਰਹਿੰਦੀਆਂ ਆਪਣੀਆਂ। ਠੀਕ ਹੈ। ਆਪਾਂ ਬਚਪਨ ਦੇ ਵਿੱਚ ਤੁਸੀਂ ਕਹਿੰਦੇ ਸੀ ਸਕੂਲ ਤਾਂ ਗਏ ਨਹੀਂ, ਤਾਂ ਸਕੂਲ ਨਹੀਂ ਗਏ ਤੇ ਫਿਰ ਘਰ ਕਿਆ ਕਰਦੇ ਸੀ ਤੁਸੀਂ?
ਘਰ ਘਰ ਖੇਲਦੀ ਸੀ, ਹੋਰ ਕਿਆ ਕਰਦੀ ਸੀ ਮੈਂ।
ਹਾਂ। ਅੱਛਾ, ਖੇਲਣ ਤੋਂ ਇਲਾਵਾ? ਹਾਂ।
ਘਰਾਂ ਕਿਤੇ ਆਪਣੇ ਭਾਈ ਨੂੰ ਖਿਲਾਉਂਦੇ ਸੀ, ਘਰਾਂ ਹੀ ਰਹਿੰਦੇ ਸੀ ਅਸੀਂ ਤਾਂ।
ਅੱਛਾ।
ਆਪਣੇ ਭਾਈ ਨੂੰ ਖਿਲਾਉਂਦੇ ਸੀ ਬਸ, ਹੋਰ ਕੰਮ ਕਰੀ ਜਾਣਾ ਤਾਂ ਮਾੜਾ ਮੋਟਾ ਭਾਂਡਾ ਠੀਕਰ ਮਾਂਜ ਸੰਭਰ ਸਾਰ ਕਰ ਲਾ, ਆਪਣੀ ਮਾਂ ਦੇ ਗੱਲ ਕਰਾ ਦਿੰਦੀ ਸੀ ਕੰਮ।
ਗਾਇਆਂ ਮੱਝਾਂ ਰੱਖੀਆਂ ਤੀਆਂ?
ਹੈਂ?
ਗਾਇਆਂ।
ਮੱਝਾਂ ਰੱਖੀਆਂ ਵੀ ਸਾਡੇ ਤਾਂ, ਮੈਂ ਖਾਸੇ ਸੀ। ਉਹ ਮੇਰੇ ਭਾਈ ਜਿਹੜਾ ਛੋਟਾ ਤਾ, ਉਹ ਇੱਕ ਹੋਰ ਦਾ ਜੱਟ।
ਅੱਛਾ।
ਆਪਣੇ ਸਾਡੇ ਉਰੇ ਜਖੀਰਾ ਕਹਿੰਦੇ, ਸਾਡੇ ਡਹਿਰ ਕਹਿੰਦੇ ਤੇ।
ਅੱਛਾ।
ਅੱਕ ਢੱਕ ਪਾਣੀ ਧਾਣੀ ਬਥੇਰਾ ਹੁੰਦਾ ਤਾ, ਖੇੜਾ ਹੁੰਦੀ ਤੇ ਪਾਣੀ ਡੰਗਰਾਂ ਨੂੰ ਛੱਡ ਲੈਂਦੇ ਤੇ ਚੱਲ ਦੁਪਹਿਰੇ ਨੂੰ ਉੱਥੇ ਬਿਠਾ ਲੈਂਦੇ, ਸਾਂਝ ਨੂੰ ਘਰਾਂ ਆ ਜਾਂਦੇ ਤੇ।
ਹਾਂ, ਠੀਕ ਹੈ।
ਹਾਂ, ਇਹ ਆ ਪਾਣੀ ਛੱਡਿਆ ਵਾ ਹੁੰਦਾ, ਪਾਣੀ ਵੀ ਲੱਗਿਆ ਵਾ ਹੁੰਦਾ ਸਾਡਾ ਤਾਂ।
ਪਾਣੀ ਲੱਗਿਆ ਹੋਇਆ ਸੀ?
ਹਾਂ, ਪਾਣੀ ਲੱਗਿਆ ਵਾ ਸਾਡਾ ਤਾਂ। ਮੁਸਲਮਾਨ ਤਾਂ ਉਹ ਫਿਰ ਚਲਿਆ ਗਿਆ ਤਾ ਪਾਕਿਸਤਾਨ ਨੂੰ।
ਨਾਂ ਯਾਦ ਉਹਦਾ?
ਕਿਹਦੇ?
ਪਾਲੀ ਦਾ।
ਪਾਣੀ ਦਾ ਮੇਰੇ ਨਾਂ ਹੈ ਕਾਦਰ ਤਾ।
ਕਾਦਰ।
ਹਾਂ, ਮੁਸਲਮਾਨ ਤਾ, ਭਰੇਈ ਤਾ।
ਲਓ ਜੀ।
ਉਹਦੀ ਕੁੜੀ ਤੇ ਇੱਥੇ ਵਿਆਹੀ ਵੀ, ਫਿਰ ਉਹ ਆਪਣੀ ਕੁੜੀ ਕੋਲ ਚਲਿਆ, ਮੁੜ ਕੇ ਆਇਆ ਹੀ ਨਹੀਂ ਹੈਗਾ।
ਕਿੱਥੇ ਵਿਆਹੀ ਵੀ ਤੀ ਕੁੜੀ?
ਪਾਕਿਸਤਾਨ।
ਅੱਛਾ, ਪਾਕਿਸਤਾਨ ਵਿਆਹੀ ਵੀ ਤੀ।
ਕਮਾਲ, ਅੱਜ ਤਾਂ ਕਾਦਰ ਨੂੰ ਵੀ ਯਾਦ ਕਰ ਲਿਆ ਸੀ, ਪਾਲੀ ਨੂੰ ਵੀ ਤੁਹਾਡੇ ਨੂੰ।
ਹੈਂ?
ਕਿੰਨੇ ਵਜੇ ਮੱਝਾਂ ਲੈਣ ਆਉਂਦਾ ਸੀ ਸਵੇਰੇ ਪਾਲੀ?
ਪਾਲੀ ਪਾਲੀ, ਹਾਂ, ਉਹ ਲੇਟ ਨਹੀਂ ਆਉਂਦਾ ਉਹ ਲੰਗਰ।
ਪਾਲੀ, ਹਾਂ, ਪਾਲੀ। ਪਾਲੀ।
ਛੱਡੇ ਆਉਂਦੇ ਤੇ ਉੱਥੇ ਟੋਭਾ ਤਾ ਬਿੱਡੀ ਲੈ ਡੰਗਰ ਲਾਏ ਤਾਂ ਉਹ ਖੇਲ ਤੇ ਬੜੀ ਲੰਬੀ ਭਰੀ, ਉਹ ਪਾਣੀ ਦੀ ਭਰ ਦਿੰਦੇ ਤੇ ਡੰਗਰਾਂ ਵਾਸਤੇ।
ਠੀਕ।
ਜਾ ਕੇ ਡੰਗਰ ਪਾਣੀ ਪੀ ਲੈਂਦੇ ਤੇ ਉੱਥੇ ਉਹ ਪਿੱਪਲ ਦਾ, ਪਿੱਪਲ ਦੇ ਹੇਠਾਂ ਬੈਠ ਜਾਂਦੇ ਤੇ।
ਹੂੰ। ਅੱਛਾ।
ਕਿਸੇ ਚੱਟ ਤਾਂ ਨਹੀਂ ਮੇਰੇ ਨੂੰ ਲਾਉਣ ਦੀ ਚੱਟੀ ਜਾਂਦੇ ਤੇ ਡੰਗਰ। ਉਹ ਫਿਰ ਜਦ ਪਾਣੀ ਘਰ ਤੇ ਰੋਟੀ ਰੂਟੀ ਖਾ ਕੇ ਆਉਂਦਾ ਤਾ, ਉਹ ਹੋ ਹੋ ਕਰ ਦੇਣਾ ਮੈਂ।
ਹੂੰ। ਹਾਂ।
ਉਹ ਡੰਗਰਾਂ ਨੂੰ ਜਿੱਧਰ ਨੂੰ ਜਾਣਾ ਉੱਧਰ ਨੂੰ ਡੰਗਰ ਚਲੇ ਜਾਣਾ, ਆਪਣੇ ਆਪੇ ਚਲੇ ਜਾਂਦੇ ਤੇ ਡੰਗਰ।
ਜੀ। ਅੱਛਾ।
ਸਾਂਝ ਨੂੰ ਫੇਰ ਐਕਣੇ, ਸਾਂਝ ਨੂੰ ਫੇਰ ਆਪਣੇ ਆਪਣੇ ਘਰਾਂ ਆਪ ਆ ਕੇ ਵੜ ਜਾਂਦੇ ਤੇ।
ਕਮਾਲ ਦੀ ਗੱਲ ਹੈ।
ਹਾਂ, ਪਾਲੀ ਛੱਡਿਆ ਪਤਾ।
ਕਾਦਰ ਦਾ, ਪਾਲੀ ਦਾ ਨਾਂ ਹੈ।
ਹਾਂ ਹਾਂ, ਭਰਜਾਈ ਤਾਂ ਭਰਜਾਈ ਮੁਸਲਮਾਨ ਤਾਂ।
ਮੜੰਗਾ ਯਾਦ ਆ ਉਹਦਾ ਕਾਦਰ ਦਾ?
ਹੈਂ?
ਮੜੰਗਾ ਕਿੱਦਾਂ ਦਾ ਲੱਗਦਾ ਸੀ?
ਲੈ ਹੁਣ ਬੜਾ ਮੇਰੇ ਯਾਦ ਉੱਤੇ ਕਿਆ ਬੁੜਾ ਹੋ ਗਿਆ, ਬੁੜਾ ਹੀ ਤਾਂ ਹੁਣ ਤਾਂ।
ਨਹੀਂ। ਅੱਛਾ, ਬੁੜਾ ਹੀ ਤਾਂ ਜ਼ਿਆਦਾ ਉਹ। ਹਾਂ।
ਬੁੜਾ ਬਾਬਾ ਹੀ ਕਹਿੰਦੇ ਸਾਂ।
ਅੱਛਾ, ਬਾਬਾ ਕਹਿੰਦੇ ਸੀ। ਹੂੰ।
ਹੁਣ ਤਾਂ ਦਾਦੂ ਕਹਿੰਦੇ ਆ, ਮਾਮੂ ਕਹਿੰਦੇ ਆ, ਚਾਚੂ ਕਹਿੰਦੇ ਆ, ਤਾਊ ਕਹਿੰਦੇ, ਜਾਂ ਤਾਂ ਚਾਚਾ ਜੀ, ਬਾਬਾ ਜੀ, ਮਾਮਾ ਜੀ, ਦਾਦੇ ਜੋ ਕੁਛ ਏਕੜ ਕਹਿੰਦੇ ਜੀ, ਜੀ ਕਹਿੰਦੇ ਲਾਉਂਦੇ ਗਏ।
ਜੀ ਲਾਉਂਦੇ ਤੇ।
ਹਾਂ।
ਹੂੰ, ਠੀਕ ਹੈ।
ਮੈਂ ਤਾਂ ਹੁਣ ਆਪਣੇ ਨਿਆਣਿਆਂ ਨੂੰ ਕਹਿ ਦਿੰਦੀ, ਭਾਈ ਮਾਮੂ ਨਾ ਕਿਹਾ ਕਰੋ।
ਹਾਂ।
ਵੀ ਸੋਹਣਾ ਇਹਦਾ ਪਹਾੜੀਆਂ ਦਾ ਉਹ ਹੈ।
ਅੱਛਾ।
ਤੁਸੀਂ ਮਾਮਾ ਜੀ, ਚਾਚਾ ਜੀ ਐਕਣ ਕਿਹਾ ਕਰੋ, ਪਰ ਕਹਿੰਦੇ ਕਿੱਥੇ ਆ। ਮਾਮਾ ਮਾਮਾ ਹੀ ਕਹਾਉਣੀ ਹੈ, ਜਾਂ ਚਾਚੂ ਕਹੇ, ਮਾਮੂ ਕਹੇ, ਨਾਨੂ ਕਹੇ, ਮਾਮਾ ਕਹਾਉਣੀ ਹੈ।
ਪੂਰਾ ਨਾਂ। ਹੂੰ। ਨਾਨਾ ਜੀ ਬੋਲੋ ਹੈ ਜਾਂ ਬਾਈ ਜੀ ਬੋਲੋ, ਬਾਬਾ ਜੀ ਬੋਲੋ।
ਹਾਂ ਹਾਂ ਹਾਂ, ਬੋਲੋ, ਆਹ ਸੋਹਣਾ ਲੱਗਦਾ ਹੈ।
ਹਾਂ, ਕਮਾਲ ਦੀ ਗੱਲ ਹੈ। ਫਿਰ ਤਾਂ ਤੁਸੀਂ ਅੱਜ Punjabi 'ਚ ਬੜੀ ਜ਼ਬਰਦਸਤ ਗੱਲ ਕਰਤੀ। ਦੇਖੋ ਜੀ, ਆਹ ਹੈ ਸਾਡਾ ਪੰਜਾਬ ਦਾ ਵਿਰਸਾ ਪੁਰਾਣਾ। ਆਹ ਹੈ ਮਾਤਾ ਜੀ ਜਿਹੜੇ ਹੈ ਹੁਣ ਵੀ ਇਹੀ ਗੱਲ ਕਹਿ ਰਹੇ ਬੀਜੀ ਕਿ ਇਹ ਚੀਜ਼ ਐਦਾਂ ਹੋਣੀ ਚਾਹੀਦੀ ਹੈ। ਪੁਰਾਣੇ ਜਿਹੜਾ ਤਰੀਕਾ ਸੀ ਆਪਣੇ ਬਜ਼ੁਰਗਾਂ ਨੂੰ ਸੱਦਣ ਦਾ, ਬੁਲਾਉਣ ਦਾ, ਉਹਨਾਂ ਦਾ ਨਾਂ ਲੈਣ ਦਾ, ਆਹ ਤਰੀਕਾ ਸੀਗਾ। ਆਹ ਜਿਹੜਾ ਹੁਣ ਦਾ ਇੰਗਲਿਸ਼ ਮੈਥਡ ਹੈ, ਇਹਨਾਂ ਨੂੰ ਪਸੰਦ ਨਹੀਂ ਹੈ। ਤੁਸੀਂ ਇਸ ਗੱਲ ਦੇ ਉੱਤੇ ਕਰਨਾ ਕਮੈਂਟ ਜੀ। ਆਹ ਤਾਂ ਬੜੀ ਵਧੀਆ ਗੱਲ ਕਹੀ ਕਿ ਤੁਹਾਨੂੰ ਤੁਸੀਂ ਕਹਿੰਦੇ ਬੀਜੀ ਕਹੋ, ਬੇਬੇ ਕਹੋ, ਬਾਪੂ ਜੀ ਕਹੋ, ਅੱਬਾ ਜੀ ਕਹੋ, ਜੋ ਵੀ ਕਹਿਣਾ ਐਦਾਂ ਨਾਂ ਲਓ।
ਹਾਂ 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 ਹਾਂ
ਹਾਂ। ਅੱਛਾ ਬੀਜੀ, ਇੱਕ ਗੱਲ ਹੋਰ ਦੱਸਿਓ ਤੁਸੀਂ, ਆਪਾਂ ਜਿਹੜਾ ਘਰ ਦਾ ਖਾਣ ਪੀਣ ਕਿੱਦਾਂ ਹੁੰਦਾ ਸੀਗਾ, ਕਿਆ ਖਾਂਦੇ ਸੀਗੇ, ਕਿੱਦਾਂ ਸਵੇਰ ਸਵੇਰ ਦਾ ਜਿਹੜਾ ਖਾਣਾ ਸੀ ਉਹਨੂੰ ਹਾਜ਼ਰੀ ਕਹਿੰਦੇ ਸੀ ਆਪਾਂ ਨਾ, ਉਹ ਹਾਜ਼ਰੀ 'ਚ ਕਿਆ ਖਾਂਦੇ ਸੀਗੇ ਆਪਾਂ?
ਹਾਂ। ਹਾਜ਼ਰੀ, ਉਹ ਹਾਜ਼ਰੀ ਜੋ ਪਾਣੀ ਇੱਥੇ ਰੋਟੀ ਪਕਾ ਕੇ।
ਪਾਣੀ ਹੱਥੀ ਰੋਟੀ? ਆਹ ਪਾਣੀ ਹੱਥੀ ਰੋਟੀ, ਲੈ ਕਮਾਲ ਕਰਤਾ, ਪਾਣੀ ਹੱਥੀ ਰੋਟੀ।
ਹਾਂ, ਪਾਣੀ ਇੱਥੇ ਰੋਟੀ ਪਕਾ ਕੇ, ਛੋਲਿਆਂ ਦਾ, ਕਣਕ ਦੇ ਵੀ ਛੋਲਿਆਂ ਦੇ ਉਹ ਕਰਦੇ ਤੇ ਵੇੜਾ ਮਿੱਸਾ ਮਿੱਸਾ ਪਾਉਂਦੇ ਤੇ ਫਿਰ ਉਹ ਨੂਣ ਨਾਲ ਪਾ ਲੈਂਦੇ।
ਹਾਂ। ਹਾਂ।
ਸਾਂਝ ਨੂੰ ਵੀ ਬਾਜੀ ਲੈ ਪਾਣੀ ਦੀ ਲੱਸੀ ਲੱਸੀ ਕਰ ਲੈਂਦੇ ਤੇ ਪਾਣੀ ਦੁੱਧ ਦੀ।
ਹਾਂ।
ਸਾਂਝ ਨੂੰ ਫਿਰ ਪਾਣੀ ਇੱਥੇ ਰੋਟੀ ਪਕਾ ਲਿਆ, ਚਟਨੀ ਕੁੱਟ ਲੈਣੀ ਗੈਲ ਨੂੰ, ਚੱਲ ਉਹਦੇ ਘਰ ਖਾ ਲੈਣੀ ਆ।
ਤਾਂ ਹੀ ਸਿਹਤ ਤਗੜੀ ਰਹਿੰਦੀ ਸੀ ਹੈ।
ਹਾਂ, ਸਵੇਰੇ ਸਵੇਰੋਂ ਵੀ ਹਾਜ਼ਰੀ ਨੂੰ ਵੀ ਇੱਕਣੇ ਕਰ ਕਰ ਹਾਜ਼ਰੀ ਲਿਜਾਂਦੇ, ਖੇਤਾਂ 'ਚ ਲਿਜਾਂਦੇ ਤੇ ਜਦ ਜਦ ਵੀ ਇੱਕਣੇ ਕਰਦੇ ਤੇ ਲੱਸੀਆਂ ਲੈ ਜਾਣੀਆਂ, ਪਾਣੀ ਹੱਥੀਂ ਰੋਟੀ ਪਕਾ ਕੇ ਲੈ ਜਾਣੀ ਆ।
ਹੂੰ। ਲਓ ਜੀ, ਕਰਿਓ ਕਮੈਂਟ, ਕੀ ਤੁਹਾਨੂੰ ਪਾਣੀ ਹੱਥੀਂ ਰੋਟੀ ਦਾ ਸਿਸਟਮ ਪਤਾ ਹੈ? ਜੇ ਨਹੀਂ ਪਤਾ ਤਾਂ ਕਿਸੇ ਤੋਂ ਪੁੱਛ ਲਿਓ ਤੇ ਵੀਡੀਓ ਨੂੰ ਅਖੀਰ ਤੱਕ ਦੇਖ ਲਿਓ, ਤਾਂ ਵੀ ਪਤਾ ਲੱਗ ਜਾਊਗਾ। ਔਰ ਇਸ ਚੀਜ਼ ਦੇ ਜਿਨ੍ਹਾਂ ਨੂੰ ਪਤਾ ਹੈ ਉਹ ਜ਼ਰੂਰ ਕਮੈਂਟ ਕਰਿਓ ਤੇ ਆਪਣੀ ਕੋਈ ਯਾਦ ਵੀ ਜਿਹੜੀ ਹੈ ਸਾਂਝੀ ਕਰਿਓ। ਮਾਤਾ ਜੀ ਨੂੰ ਪਾਣੀ ਹੱਥੀਂ ਰੋਟੀ ਕਿੱਦਾਂ ਬਣਾਉਂਦੇ ਸੀ, ਦੱਸੋ ਤਾਂ ਸਾਰਾ।
ਉਹ ਕਿੱਦਾਂ ਬਣਾਉਣੇ ਕਿ ਪੇੜਾ ਕਰ ਲੈਣਾ ਹੈ।
ਹਾਂ।
ਉਹ ਵਿੱਚ ਪਾਏ ਮਿੱਸਾ ਹੋਣਾ ਆਟਾ, ਲੂਣ ਨਾਲ ਵਿੱਚੇ ਪਾਇਆ ਪਾਉਂਦਾ।
ਹਾਂ।
ਉਹ ਪੇੜਾ ਕਰ ਲੈਣਾ, ਕਰਕੇ ਉਹ ਐਂ ਕਰਕੇ ਨਾ ਲੋਈਆ ਕਰ ਲੈਣਾ, ਪਾਣੀ ਦਾ ਹੱਥ ਲਾਉਣਾ, ਹੋਰ ਨਹੀਂ ਕੁਛ।
ਅੱਛਾ। ਹੂੰ।
ਉਹਦੇ ਕੋਲ ਪਕਾ ਕੇ ਤਵੇ 'ਤੇ ਪਾ ਦੇਣੀ ਹੈ।
ਬਣ ਗਈ ਪਾਣੀ ਹੱਥੀਂ ਰੋਟੀ।
ਪਾਣੀ ਹੱਥੀਂ ਬਣ ਗਈ। ਉਹ ਬਸ ਚੋਪੜ ਲੈ ਨਹੀਂ ਸਵਾਦ, ਉਹ ਬਣ ਜਾਂਦੇ, ਬਹੁਤ ਸਵਾਦ ਬਣਦੇ ਤੇ।
ਆਏ ਹਾਏ ਹਾਏ ਹਾਏ, ਬਹੁਤ ਸਵਾਦ ਬਣਦੀ ਸੀ।
ਹਾਂ, ਮੈਂ ਤਾਂ ਹੁਣ ਵੀ ਕਹਿ ਦਿੰਦੀ, ਮੈਨੂੰ ਪਾਣੀ ਹੁਣ ਪਕਾਉਂਦਾ ਨਹੀਂ ਕੋਈ, ਮੈਨੂੰ ਪਾਣੀ ਹੱਥੀਂ ਸੋਹਣੇ ਲੱਗਦੇ ਮੈਂ ਕਿਹਾ।
ਅੱਛਾ, ਤੁਹਾਨੂੰ ਆਉਂਦੀ ਪਕਾਣੀ?
ਹੈਂ?
ਤੁਹਾਨੂੰ ਪਕਾਣੀ ਆਉਂਦੀ? ਹੁਣ ਪਕਾ ਦੋਗੇ ਤੁਸੀਂ?
ਹੁਣ ਮੇਰੇ ਤੇ ਕੁਛ ਵੀ ਨਹੀਂ ਹੁੰਦਾ ਵੇ।
ਨਾ, ਅਸੀਂ ਤੁਹਾਡੇ ਨਾਲ ਬਹਿ ਜਾਂਗੇ।
ਹੈਂ? ਨਾ ਨਾ, ਹੁਣ ਮੇਰੇ ਤੇ ਬੈਠ ਵੀ ਨਹੀਂ ਹੁੰਦਾ, ਹੁਣ ਤਾਂ ਮੈਂ ਕੜਕਦੀ ਵੀ ਨਹੀਂ, ਮੇਰੇ ਤੇ ਪੱਕਦੀ ਆ ਹੁਣ ਤਾਂ।
ਤੁਸੀਂ ਦੱਸੀ ਜਾਇਓ ਨਾ, ਪਕਾ ਲੈਣੀ ਇਹਨਾਂ ਨੇ।
ਉਹ ਚੱਲ ਪਕਾ ਲਿਓ ਫਿਰ।
ਹਾਂ,
ਹਾਂ, ਦੱਸ।
ਠੀਕ ਹੈ।
ਜੇ ਪਕਾਉਣੀ ਹੀ ਪਕਾ ਲਿਓ ਫਿਰ।
ਹਾਂ।
ਹੈਂ?
ਅੱਛਾ, ਆਟਾ ਕਾਹਦਾ ਕਾਹਦਾ ਬਣਾਉਂਦੇ ਸੀਗੇ ਉਹਦੇ 'ਚ?
ਹੈਂ?
ਆਟਾ ਕਣਕ ਕਣਕ ਪਾਉਂਦੇ ਸੀਗੇ, ਛੋਲੇ?
ਛੋਲੇ ਪਾ ਦਿੰਦੇ, ਕਣਕ ਪਾ ਦਿੰਦੇ ਤੇ ਉਹ ਪਿਹਾ ਲੈਂਦੇ ਤੇ ਵੇੜਾ।
ਅੱਛਾ। ਅੱਛਾ।
ਉਹ ਫਿਰ ਉਹ ਪਿਆ ਗੁੰਨ ਕੇ ਆਟਾ, ਆਟੇ ਦੇ ਵਿੱਚ ਲੂਣ ਪਾ ਕੇ ਨਾ, ਉਹ ਫਿਰ ਉਹ ਗੁੰਨ ਲੈਂਦੇ।
ਹਾਂ।
ਪਿਆਜ਼ ਗੱਲ ਖਾ ਲੈਂਦਾ ਤਾ ਕੋਈ, ਪਿਆਜ਼ਾਂ ਗੱਲ ਖਾ ਲੈਂਦਾ ਤਾ ਕੋਈ, ਚਟਣੀਆਂ ਕੁੱਟ ਕੇ ਚਟਣੀਆਂ ਖਾ ਲੈਂਦਾ ਤਾ।
ਹਾਂ।
ਲੱਸੀ ਸਵੇਰ ਵਾਸਤੇ ਲੱਸੀ, ਰਾਤ ਨੂੰ ਜੇ ਪਕਾ ਖਾਂਦੇ ਤੇ ਦੁੱਧ ਕੜੇ ਹੋਏ ਦੁੱਧ ਦੀ ਲੱਸੀ ਕਰਦੇ ਤੇ ਕੱਚੇ ਕੱਚੇ ਦੁੱਧ ਦੀ ਨਹੀਂ ਤੇ ਕਰਦੇ।
ਹਾਂ। ਅੱਛਾ, ਕੜੇ ਹੋਏ ਦੁੱਧ ਦੀ ਲੱਸੀ ਕਰਦੇ ਸੀ।
ਹਾਂ, ਤੱਤਾ ਕਰੇ ਹੋਏ ਤੇ ਉਹ ਵਿਗਾੜ ਨਹੀਂ ਕਰਦਾ, ਉਹਦੀ ਲੱਸੀ ਕਰ ਲੈਂਦੇ ਤੇ ਇਸ ਵਕਤ ਲੱਸੀ ਉਹਦੀ, ਸਵੇਰ ਵਕਤ ਦੂਈ ਲੱਸੀ ਪੀ ਲੈਂਦੇ ਤੇ ਸਾਡਾ ਤਾਂ ਬਥੇਰਾ ਦੁੱਧ ਹੁੰਦਾ ਤਾ ਉਰੇ ਵੀ।
ਹੂੰ।
ਉਰੇ ਵੀ ਦੁੱਧ ਬਥੇਰਾ ਹੁੰਦਾ ਤਾ ਸਾਡਾ ਤਾਂ।
ਖਵਾਸਪੁਰੇ।
ਹਾਂ, ਖਾਸ ਵੀ ਰੱਖੀਆਂ ਵੀ ਤੇ ਮੇਰੀ ਮੈਸਾਂ।
ਹੂੰ। ਇੱਥੇ ਵੀ ਮੈਸਾਂ ਰੱਖੀਆਂ ਹੋਈਆਂ, ਕਿੰਨੀਆਂ ਰੱਖੀਆਂ ਸੀ ਇੱਥੇ?
ਕਈ ਜੇ ਮੈਸਾਂ ਪੰਜ ਛੇ ਤੀਆਂ।
ਹੂੰ।
ਬੌਲਦ ਵੀ ਤੇ ਮੇਰਾ ਚਾਚਾ ਹਲ ਵਾਲਾ ਉਹਨਾਂ ਦਾ, ਮੇਰੇ ਚਾਚਾ ਰਹਿੰਦਾ ਤਾ ਨਾ।
ਅੱਛਾ।
ਉਹ ਫਿਰ ਜਦੋਂ ਟਰੈਕਟਰ ਘੱਟੇ ਚਲਾਉਂਦੇ ਤੇ ਆਪਣੇ ਥੋੜ੍ਹੀ ਜ਼ਮੀਨ ਤੋਂ ਬੌਲਦਾਂ ਗਲੇ ਵਾਹੁੰਦੇ ਤੇ।
ਹੂੰ। ਅੱਛਾ ਅੱਛਾ, ਹੁਣ ਪਾਣੀ ਹੱਥੀਂ ਰੋਟੀ ਹੋ ਗਈ, ਦੁਪਹਿਰ ਨੂੰ ਕਿਆ ਖਾਂਦੇ ਸੀਗੇ?
ਹੈਂ?
ਦੁਪਹਿਰੇ।
ਦੁਪਹਿਰੇ ਦਾ ਸਬਜ਼ੀ ਨਹੀਂ ਕਿ ਕੱਚੀ ਕਣਕ ਦੀ ਹੀ ਖਾਂਦੇ ਤੇ ਦੁਪਹਿਰੇ ਤਾਂ।
ਅੱਛਾ, ਕਿਆ ਕਿਆ ਬਣਾਉਂਦੇ ਸੀਗੇ ਜੀ?
ਉਹ ਤਾਂ ਜਿਹੜੇ ਮਰਜ਼ੀ ਕਰ ਲਵੇ ਸਭ।
ਤੁਹਾਨੂੰ ਕਿਹੜੀ ਚੀਜ਼ ਪਸੰਦ ਸੀ?
ਹੈਂ?
ਤੁਸੀਂ ਕੀ ਖੁਸ਼ ਹੋ ਕੇ ਖਾਂਦੇ ਸੀਗੇ ਦੁਪਹਿਰ ਨੂੰ?
ਸਬਜ਼ੀ ਹੀ ਕਰਦੇ, ਦਾਲ ਕਰ ਲੈਂਦੇ, ਸਬਜ਼ੀਆਂ ਕਰ ਲੈਂਦੇ ਦੁਪਹਿਰੇ ਨੂੰ, ਦੁਪਹਿਰੇ ਨੂੰ ਕਰ ਲੈਂਦੇ।
ਅੱਛਾ, ਦਾਲ ਕਾਹਦੇ 'ਚ ਬਣਾਉਂਦੇ ਸੀਗੇ?
ਹੈਂ?
ਦਾਲ ਕਾਹਦੇ 'ਚ ਬਣਾਉਂਦੇ ਸੀ?
ਹਾਂ।
ਪਤੀਲੇ 'ਚ?
ਜਾਂ ਪਤੀਲੇ 'ਚ ਬਣਾਉਂਦੇ, ਹੁਣ ਤਾਂ ਆਹ ਇਹਨੇ ਕੁੱਕਰ ਹੋ ਗਏ। ਹੁਣ ਥੋੜ੍ਹੇ ਚਿਰ ਕੁੱਕਰ ਦੀ ਨਹੀਂ ਦਾਲ ਸਬਜ਼ੀ ਸੋਹਣੀ ਲੱਗਦੀ, ਹੁਣ ਤਾਂ ਖਾ ਲੈਂਦੀ ਹੈ।
ਅੱਛਾ।
ਜਾਂ ਤਾਂ ਪਤੀਲੇ 'ਚ ਬਣਾਉਂਦੇ ਤੇ।
ਅੱਛਾ।
ਸਾਗ ਤੌੜੀਆਂ 'ਚ ਬਣਾਉਂਦੇ, ਮਿੱਟੀ ਦੀਆਂ 'ਚ।
ਮਿੱਟੀ ਦੀ ਤੌੜੀ 'ਚ?
ਹਾਂ, ਘੁਮਾਰਾਂ ਦੀ ਮਿੱਟੀ ਦੇ ਤੌੜੀ 'ਚ।
ਅੱਛਾ।
ਹਾਂ, ਸਾਗ ਤਾਂ ਮਿੱਟੀ ਦੀ ਤੌੜੀ 'ਚ ਬਣਦੇ, ਤਾਂ ਘੋਟਦੇ ਵੀ ਉਹਦੇ 'ਚ ਸਾਗ ਘੋਟਣੇ ਕਰ। ਅੱਛਾ, ਉਹ ਮਿੱਟੀ ਦੀ ਤੌੜੀ 'ਚ ਸਾਗ ਬਣਾਉਂਦੇ ਤੇ। ਹੁਣ ਤਾਂ ਪਤੀਲੇ ਆ ਨਾ, ਪਤੀਲੇ ਵੀ ਹੁਣ ਤਾਂ ਕੁੱਕਰਾਂ 'ਚ ਵੀ ਤਾਂ ਹੋ ਗਏ, ਪਤੀਲੇ ਵੀ ਕਰਨ ਲੱਗ ਗਏ। ਹੁਣ ਨਹੀਂ ਮਿੱਟੀ ਮੁੱਟੀ ਦੇ, ਹੁਣ ਚੱਲਦੀ ਵੀ ਨਹੀਂ ਹੈ, ਪਤਾ ਨਹੀਂ ਮਿੱਟੀ ਚੱਲਦੀ ਨਹੀਂ।
ਸਵਾਦ ਪਹਿਲਾਂ ਲੱਗਦੀ ਸੀ ਕਿ ਹੁਣ ਸਵਾਦ ਲੱਗਦੀ ਹੈ? ਸੱਚ ਸੱਚ ਦੱਸਿਓ।
ਕਿ ਦਾਲ ਤਾਂ ਪਤੀਲਿਆਂ 'ਚ ਸੋਹਣੀ ਲੱਗਦੀ ਸੀ ਭਾਈ, ਹੁਣ ਕਿਆ ਕਰੀਏ, ਉਹ ਤਾਂ ਸਾਨੂੰ ਆਏ ਵੀ ਆ ਵੀ ਖਾਣੀ, ਹੁਣ ਖਾਣੀ ਢਿੱਡ ਤਾਂ ਭਰਨਾ ਹੀ ਹੈ।
ਹੂੰ।
ਖਾਣੀ ਤਾਂ ਹੈ, ਚਾਹੇ ਸਵਾਦ ਲੱਗੇ ਚਾਹੇ ਨਾ ਲੱਗੇ।
ਪਰ ਗੱਲ ਪਹਿਲਾਂ ਬਣਦੀ ਸੀ ਵਧੀਆ।
ਹਾਂ।
ਅੱਛਾ, ਇੱਕ ਆਪਾਂ ਪਹਿਲਾਂ ਗੱਲ ਕੀਤੀ ਸੀ ਪਨੀਰ, ਪਨੀਰ ਬਣਾਉਂਦੇ ਸੀਗੇ, ਉਹ ਕਿੱਦਾਂ ਬਣਾਉਂਦੇ ਸੀ ਪਨੀਰ?
ਪਨੀਰ?
ਹਾਂ ਹਾਂ।
ਆਹ ਲੱਸੀ ਦਾ?
ਹਾਂ ਹਾਂ।
ਉਹ ਪੌਣੇ ਦੇ ਵਿੱਚ ਪਾਉਂਦੇ ਤੇ ਉਹ ਅੱਗੇ।
ਅੱਛਾ।
ਕਦੇ ਤਾਂ ਪੌਣੇ ਵੀ ਲੱਸੀ ਪਾ ਕੇ ਲਟਕਾ ਦਿੰਦੇ ਤੇ, ਕੇਲੇ ਕੁਲੇ ਕੇ ਲਟਕਾ ਦਿੰਦੇ ਤੇ।
ਅੱਛਾ।
ਅਜੇ ਕਦੇ ਉਹ ਭਾਈ ਛਾਲਣੇ ਛੁਲਣੇ ਪੌਣਾ ਵਿਛਾ ਕੇ ਨਾ, ਉਹਦੇ ਵੀ ਲੱਸੀ ਪਾ ਦਿੰਦੇ ਤੇ।
ਹਾਂ। ਅੱਛਾ।
ਫਿਰ ਉਹ ਨਿਚੜ ਜਾਂਦਾ ਤਾ, ਫਿਰ ਉਹ ਕੱਢ ਲੈਂਦੇ ਤੇ ਪਨੀਰ।
ਅੱਛਾ।
ਹੂੰ, ਬਾਜੇ ਤਾਂ ਐਂ ਐਂ ਕੱਢ ਲੈਂਦੇ ਪੌਣਾ, ਇੱਕ ਤੇ ਉੱਧਰ ਤੇ ਫੜ ਲੈਂਦਾ ਤਾ।
ਅੱਛਾ, ਇੱਕ ਉਧਰ ਤੇ ਫੜ ਲੈਣਾ, ਇੱਕ ਉਧਰ ਤੇ ਹੈ।
ਹਾਂ, ਉਹਦੇ ਵਿੱਚ ਉਹ ਪੌਣੇ ਦੇ ਵਿੱਚ ਨੂੰ ਕੱਢ ਲੈਂਦੇ ਤੇ।
ਅੱਛਾ।
ਹੁਣ ਤਾਂ ਫਿਰ ਤਾਂ ਇਹਦੇ ਵਿੱਚ ਛਾਲਣੀ ਛੁਲਣੀ ਲੱਗ ਗਏ ਕਰਨਾ।
ਹੂੰ। ਉਹ ਫਿਰ ਕੱਚਾ ਕੱਚਾ ਜਿਹਾ ਹੁੰਦਾ ਸੀ ਹੈ?
ਹੈਂ?
ਪਨੀਰ
ਹਾਂ।
ਪਾਣੀ ਵਾਲਾ ਹੁੰਦਾ ਸੀਗਾ?
ਹਾਂ ਹਾਂ।
ਕਾਠਾ ਨਹੀਂ ਤਾਂ ਹੁੰਦਾ?
ਹੈਂ?
ਕਾਠਾ ਨਹੀਂ ਹੁੰਦਾ ਸੀ?
ਨਾ ਨਾ, ਕਾਠਾ ਨਹੀਂ ਤਾਂ ਹੁੰਦਾ, ਕਾਠਾ ਵੀ ਤਾਂ ਕਰ ਲੈਂਦੇ, ਪਾਣੀ ਨਿਕਲ ਜਾਂਦਾ ਵਿੱਚ।
ਹਾਂ।
ਪਾਣੀ ਨਿਕਲ ਜਾਂਦਾ ਬਈ, ਜਿੰਨਾ ਪਾਣੀ ਪਾਉਣਾ ਉਨਾ ਪਾ ਲਓ।
ਜਿੰਨਾ ਪਾਣੀ ਪਾਣਾ ਪਾ ਲਓ।
ਹਾਂ, ਲੂਣ ਮਿਰਚ ਬਥੇਰਾ ਪਾ ਲੈਂਦੇ ਤੇ ਮਸਾਲੇ, ਲੂਣ ਮਿਰਚ। ਸਾਡਾ ਤਾਂ ਪਨੀਰ ਖਾ ਨਹੀਂ ਤਾਂ ਸਕਦਾ ਕੋਈ, ਮੇਰੀ ਬੇਬੇ ਤਾਂ ਮਿਰਚ ਬਹੁਤ ਪਾਉਂਦੀ ਸੀ।
ਅੱਛਾ।
ਹਾਂ, ਮਿਰਚ ਬਹੁਤ ਪਾਉਂਦੀ ਮੇਰੀ ਮਾਂ ਤਾਂ।
ਉਹ ਮਿਰਚਾਂ ਲੱਗੀਆਂ ਹੋਈਆਂ ਸੀ ਤੁਹਾਡੇ ਪਿੰਡ 'ਚ ਬਹੁਤ?
ਖਾਂਦਾ। ਹਾਂ, ਮੈਂ ਵੀ ਬਥੇਰੀਆਂ ਖਾਂਦੀ ਸੀ ਮਿਰਚਾਂ।
ਅੱਛਾ।
ਹਾਂ, ਮੈਂ 10-10 ਮਿਰਚਾਂ ਮੈਂ ਸਿਰਕੇ ਦੀਆਂ ਖਾ ਜਾਂਦੀ ਸੀ, ਹੁਣ ਤਾਂ ਇੱਕ ਵੀ ਨਹੀਂ ਖਾਧੀ ਜਾਂਦੀ।
ਸਿਰਕਾ ਵੀ ਦੇਸੀ ਸੀ ਨਾ ਜਦ।
ਹਾਂ, ਸਿਰਕੇ 'ਚ ਖਾ ਲੈਂਦੀ ਮਿਰਚਾਂ।
ਅੱਜ ਤਾਂ ਸਿਰਕੇ ਵਾਲੀ ਗੱਲ ਇੰਨੀ ਚੰਗੀ ਲੱਗੀ ਨਾ ਜੀ, ਇੰਨੀ ਸੋਹਣੀ ਗੱਲ ਲੱਗੀ ਨਾ ਤੁਹਾਡੀ ਸਿਰਕੇ ਦੀ, ਮਜ਼ਾ ਆ ਗਿਆ। ਮੇਰਾ ਤਾਂ ਦਿਲ ਕਰਦਾ ਹੁਣ ਸਿਰਕਾ ਪਵਾਉਣਾ ਹੀ ਪਵਾਉਣਾ, ਆਪਾਂ ਨੇ ਸਿਰਕਾ ਲਿਆਉਣਾ ਜ਼ਰੂਰ।
ਪਾ ਲਿਓ, ਪਾ ਲਿਓ।
ਹਾਂ, ਘੀ ਵਗੈਰਾ ਕਿੱਦਾਂ ਕੱਢਦੇ ਸੀਗੇ?
ਹੈਂ?
ਘੀ।
ਕੀ ਮੱਖਣੀ?
ਹਾਂ ਹਾਂ।
ਉਹ ਮੱਖਣੀ ਦੁੱਧ ਰਿੜਕ ਕੇ ਕੱਢਦੇ ਤੇ ਹੋਰ ਕਿਆ।
ਕਿੰਨਾ ਕੁ ਘੀ ਰੱਖ ਲੈਂਦੇ ਸੀ?
ਹੂੰ।
ਘੀ ਕਾਹਦੇ 'ਚ ਸੰਭਾਲਦੇ ਕਾਹਦੇ ਸੀ ਘੀ?
ਕਿਆ ਕਰਦੇ ਤੇ?
ਘੀ ਕਿੱਥੇ ਰੱਖਦੇ ਸੀ, ਸੰਭਾਲਦੇ ਕਿੱਦਾਂ ਸੀ?
ਸੰਭਾਲ ਕੇ ਪੀਪੀਆਂ 'ਚ ਪਾਉਂਦੀ ਸੀ ਮੈਂ ਤਾਂ ਕੀ, ਚਾਟੀਆਂ 'ਚ ਪਾ ਦਿੰਦੀ ਸੀ ਮੈਂ ਕਿਹੜਾ ਅਸੀਂ ਦੁੱਧ ਵੇਚਦੇ ਨਹੀਂ ਤੇ।
ਅੱਛਾ। ਅੱਛਾ।
ਹਾਂ, ਅਸੀਂ ਤਾਂ ਘੀ ਬਥੇਰਾ ਕਰਦੇ ਤੇ।
ਅੱਛਾ ਬੀਜੀ, ਹਾਰੇ ਦੇ 'ਚ ਦਾਲ ਕਿੱਦਾਂ ਬਣਾਉਂਦੇ ਸੀਗੇ?
ਹੈਂ?
ਹਾਰਾ ਕਿੱਦਾਂ ਚਲਾਉਂਦੇ ਸੀਗੇ?
ਹਾਰਾ?
ਹਾਂ।
ਹਾਰੇ ਪਾਥੀਆਂ ਪਾ ਦੇਣੀਆਂ ਭੰਨ ਕੇ, ਅੱਗ ਪਾ ਦੇਣੀ ਪਾਥੀਆਂ ਪਰ।
ਅੱਛਾ। ਹੂੰ।
ਅਜੇ ਸੁਲਗ ਜਾਣੀ ਜਦ ਉਹ ਉਹਦੇ ਪਰ ਪਤੀਲੇ ਵਿੱਚ ਦਾਲ ਪਾ ਕੇ ਧਰ ਦੇਣੀ, ਤੌੜੀ 'ਚ ਦੱਸੀ ਪਤੀਲੇ 'ਚ।
ਤੌੜੀ 'ਚ ਰੱਖ ਦਿਓ।
ਹਾਂ, ਜਾਂ ਤੌੜੀ 'ਚ ਉਹਦੇ ਵਿੱਚ ਪਾਣੀ ਪਾ ਕੇ ਰੱਖ ਦੇਣਾ।
ਅੱਛਾ।
ਜਦ ਉਬਾਲੀ ਜਿਹੀ ਆ ਜਾਣੀ ਪਾਣੀ ਨੂੰ, ਫਿਰ ਦਾਲ ਧਰ ਦੇਣੀ ਹੈ, ਵਿੱਚ ਪਾ ਦੇਣੀ ਦਾਲ ਧੋ ਸਵਾਰ ਕੇ, ਚਲੋ ਢੱਕ ਦੇਣੀ ਉੱਪਰ 'ਤੇ, ਕੁੱਟ ਕੇ ਲੂਣ ਮਿਰਚ ਮਸਾਲਾ ਸਭ ਕੁਛ ਵਿੱਚ ਪਾ ਦੇਣਾ।
ਹੂੰ ਹੂੰ। ਅੱਛਾ।
ਚੱਲ ਉਹ ਰਿੱਝ ਜਾਣੀ ਦਾਲ। ਜੇ ਤੜਕਾ ਲਾਉਣਾ ਫਿਰ ਹੋਰ ਕਾਸੇ ਦਾ ਲਾ ਲੈਣਾ।
ਹੂੰ ਹੂੰ।
ਜੀਰੇ ਜੂਰੇ ਲਾ ਦਿਓ, ਤੜਕਾ ਵੀ ਲਾ ਦਿੰਦੇ ਤੇ ਫਿਰ।
ਅੱਛਾ।
ਕਿਉਂ ਨਹੀਂ ਤੜਕਾ ਲਾਉਣਾ, ਦਾਲ ਦੇ ਵਿੱਚ ਹੀ ਰਿੱਝ ਜਾਂਦਾ ਸਭ ਕੁਛ, ਲਸਣ ਲੁਸਣ ਪਿਆਜ਼।
ਸਿੱਧੇ ਹੀ ਪਾ ਦਿੰਦੇ ਸੀ, ਤੜਕਾ ਲਾਉਣ ਦੀ ਲੋੜ ਹੀ ਨਹੀਂ।
ਹਾਂ ਹਾਂ।
ਸਵਾਦ ਬਣਦੀ ਸੀ?
ਹੈਂ?
ਸਵਾਦ ਬਣਦੀ ਸੀ?
ਬਥੇਰੀ ਸੋਹਣੀ ਬਣਦੀ ਦਾਲ, ਹੁਣ ਤਾਂ ਇੰਨੀਆਂ 'ਚ ਬਣਦੀ ਨਹੀਂ ਹੈ।
ਅੱਛਾ।
ਹਾਂ, ਜਦ ਪਾਣੀ ਵੀ ਹੋਰ ਦਾ, ਸਾਗ ਵੀ, ਸਾਗ ਬਹੁਤ ਵਧੀਆ ਬਣਦਾ ਸਰ੍ਹੋਂ ਦਾ ਸਾਗ।
ਅੱਛਾ।
ਸਰ੍ਹੋਂ ਦਾ ਸਾਗ।
ਹੂੰ।
ਆਹ ਨਹੀਂ ਹੈ ਸਾਗ ਹੁਣ ਤਾਂ, ਹੁਣ ਤਾਂ ਕਿਆ ਕਹਿੰਦੇ ਨੀ, ਭੁੱਲ ਜਾਂਦੀ ਮੈਂ।
ਹੁਣ ਤਾਂ ਸਪਰੇਅ ਵਾਲਾ ਹੈ।
ਹੁਣ ਚਾਈਨਾ ਸਰ੍ਹੋਂ ਹੈ, ਹੁਣ ਤਾਂ ਗੋਭੀ ਸਰ੍ਹੋਂ ਹੈ, ਇਹੋ ਜਿਹੇ ਉਹ ਤਾਂ ਦੇਸੀ ਸਰ੍ਹੋਂ ਹੁੰਦੇ ਤੇ ਸਾਗ ਨੂੰ।
ਅੱਛਾ।
ਦੇਸੀ ਸਰ੍ਹੋਂ ਹੁੰਦੇ, ਸਾਗ ਬਹੁਤ ਸੋਹਣਾ ਬਣਦਾ ਤਾ।
ਹੂੰ।
ਸਾਡੇ ਘਰ ਦੇ ਤਾਂ ਉਰੇ ਹਿੰਗ ਬਹੁਤਾ ਪਾਉਂਦੇ ਤੇ।
ਅੱਛਾ।
ਹਾਂ, ਇਹ ਤਾਂ ਸਾਗ 'ਚ ਵੀ ਹਿੰਗ, ਦਾਲ 'ਚ ਵੀ ਹਿੰਗ, ਮੇਰੇ ਪਤਿਓਰੇ ਤੇ।
ਹੂੰ। ਅੱਛਾ।
ਹਾਂ, ਇਹਦੇ ਹਿੰਗ ਬਹੁਤ, ਦਾਲ ਸਬਜ਼ੀ 'ਚ ਹਿੰਗ ਬਹੁਤ ਪਾਉਂਦੇ ਤੇ।
ਹੂੰ।
ਸਾਗ 'ਚ ਜਿਹਦੇ 'ਚ ਹਿੰਗ ਪਾ ਦੇਣੀ, ਲਪਟਾਂ ਆਉਣੀਆਂ ਹਿੰਗ ਦੀਆਂ ਬਹੁਤ ਸੋਹਣੀਆਂ।
ਅੱਛਾ।
ਹਾਂ।
ਲਪਟਾਂ ਆਉਂਦੀਆਂ ਸੀ ਹੈਂ। ਹੂੰ। ਅੱਛਾ, ਦੁੱਧ ਫਿਰ ਦੁੱਧ ਕਾਹ 'ਚ ਕਾੜਦੇ ਸੀਗੇ?
ਦੁੱਧ ਦਧੌੜੀ ਦੀ ਮਿੱਟੀ ਦੀ 'ਚ।
ਦਧੌੜੀ 'ਚ।
ਹਾਂ, ਮਿੱਟੀ ਦੀ ਧਰ ਦੇਣੀ ਹਾਰੇ 'ਚ, ਉਹ ਵੀ ਗੋਹੇ ਪਾ ਕੇ ਧਰ ਦਿੰਦੇ ਤੇ।
ਹੂੰ ਹੂੰ।
ਉਹਦੇ ਵਿੱਚ ਦੁੱਧ ਕੱਢ ਜਾਂਦਾ, ਲਾਲ ਹੋ ਜਾਂਦਾ ਦੁੱਧ। ਚੱਲ ਸਾਂਝੋਂ ਤਾਂ ਕੱਢ ਲੈਂਦੇ ਤੇ, ਕੱਢ ਕੇ ਚਾਟੀ 'ਚ ਥੱਲ ਦਿੰਦੇ ਤੇ।
ਅੱਛਾ। ਹੂੰ
ਉਹ ਵੀ ਮਿੱਟੀ ਦੀ ਚਾਟੀਆਂ ਹੁੰਦੀਆਂ ਤੀਆਂ।
ਹੂੰ।
ਥੱਲ ਦਿੰਦੇ ਫਿਰ ਜਾਗ ਲਾ ਦਿੰਦੇ ਤੇ ਲੱਸੀ ਲੁੱਸੀ ਦਾ ਜਾਗ ਲਾ ਦੇਣਾ ਥੋੜ੍ਹਾ ਬਹੁਤਾ।
ਅੱਛਾ।
ਬਸ ਸਵੇਰੀਓ ਰਿੜਕ ਲੈਣਾ, ਜੰਮ ਜਾਂਦਾ ਤਾ।
ਹੂੰ। ਠੀਕ ਹੈ।
ਉਹਦਾ ਹੱਥਾਂ ਨਾਲ ਰਿੜਕਦੇ ਤੇ, ਹੱਥਾਂ 'ਚ ਹਾਂ, ਹੈਂ?
ਕਿੱਦਾਂ ਰਿੜਕਦੇ ਸੀ? ਰਿੜਕ ਕੇ ਦਿਖਾਇਓ ਜਰਾ। ਦੇਖੋ ਰਿੜਕਦੇ ਕਿੱਦਾਂ ਰਿੜਕਦੇ ਸੀ?
ਆਇਓ ਰਿੜਕਦੇ, ਮੇਰੇ ਤਾਂ ਬਾਂਹ ਨਹੀਂ ਆ ਇੱਥੇ ਦੇ ਬਾਹਾਂ ਨਹੀਂ ਚੱਲਦੀਆਂ।
ਹਾਂ। ਅੱਛਾ, ਬਾਂਹ ਨਹੀਂ ਚੱਲਦੀ ਹੁਣ।
ਹਾਂ, ਬਾਹਾਂ ਨਹੀਂ ਚੱਲਦੀਆਂ ਤੇ ਇੱਥੇ ਦੇ ਬਾਹਾਂ ਨਹੀਂ ਚੱਲਦੀਆਂ।
ਅੱਛਾ, ਰਿੜਕਦੇ ਸੀਗੇ ਹੱਥ ਨਾਲ।
ਹਾਂ, ਇੱਕਣ ਰਿੜਕਦੇ ਤੇ ਇੱਕਣ।
ਅੱਛਾ।
ਹਾਂ।
ਫਿਰ ਮੱਖਣ ਆ ਜਾਂਦਾ ਤਾ?
ਫਿਰ ਹਾਂ, ਘੀ ਮੈਂ ਕਹਿੰਦੀ ਹਾਂ ਘੀ ਸਾਡੇ ਤਾਂ ਬਹੁਤ ਘੀ, ਮੇਰੇ ਪਿਓ ਕਹਿੰਦੇ, ਮੇਰੀ ਬੇਬੇ ਉਹਨਾਂ ਨੇ ਵੀ ਦੱਸੀ ਤੀ ਮੈਨੂੰ, ਮੈਂਸ ਸੂਈ ਹੋਈ ਸੀ, ਕੱਟੀ ਤੀ ਗੈਲ।
ਅੱਛਾ।
ਉਹਨਾਂ ਨੇ ਵੀ ਦੱਸੀ ਤੀ, ਇਹਨਾਂ ਕੋਲ ਵੀ ਤੀਆਂ ਮੈਸਾਂ, ਮੈਸਾਂ ਹੈਗੀਆਂ ਤੀਆਂ ਉਹਨਾਂ ਕੋਲ।
ਹੂੰ।
ਸਾਡੇ ਘਰਦਿਆਂ ਕੋਲ ਵੀ ਤੀਆਂ ਮੈਸਾਂ।
ਅੱਛਾ ਜੀ।
ਪਹਿਲਾਂ ਗਾਇਆਂ ਤੀਆਂ, ਮੇਰੇ ਆਈ ਤੇ ਮੈਸਾਂ ਰੱਖ ਲਈ ਤੇ ਇਹਨਾਂ ਨੇ। ਪਹਿਲਾਂ ਚਾਚਾ ਜੀ ਇਨਾਮ ਲਿਆਉਂਦੇ ਤੇ ਗਾਇਆਂ ਰੱਖੇ ਤੇ ਸਾਡੇ ਘਰਦਿਆਂ ਨੇ।
ਹੂੰ।
ਆਦਮੀਆਂ ਤੇ ਕਿਹੜਾ ਤੀਵੀਂ ਤੀ ਕੋਈ ਉਰੇ, ਤੀਵੀਂ ਨਹੀਂ ਤੀ ਕੋਈ।
ਅੱਛਾ।
ਹਾਂ, ਉਰੇ ਤਾਂ ਹਿਰਦਾਪੁਰ ਦੇ ਹਾਂ ਅਸੀਂ।
ਅੱਛਾ, ਇਹ ਹਿਰਦਾਪੁਰ ਤੋਂ ਹੈ ਪਿੱਛੋਂ?
ਹਿਰਦਾਪੁਰ ਦੇ ਹਾਂ ਮੈਂ, ਮੇਰੇ ਤਾਂ ਵਿਆਹ ਉਰੀ ਹੋਇਆ।
ਅੱਛਾ, ਵਿਆਹ ਇੱਥੇ ਹੋਇਆ, ਵੈਸੇ ਹਿਰਦਾਪੁਰ ਦੇ ਤੁਸੀਂ ਪਿੱਛੋਂ?
ਹਾਂ, ਹਿਰਦਾਪੁਰ ਦੇ। ਮੇਰੀ ਜਠਾਣੀ ਦੋਈ ਦਰਾਣੀਆਂ ਇਹ ਰਹਿੰਦੀਆਂ ਸੀ ਹਿਰਦਾਪੁਰ। ਚਾਚਾ ਜੀ ਨਹੀਂ ਇੱਥੇ ਰਹਿੰਦੇ ਤੇ ਬੁੜੇ ਸਾਡੇ।
ਹੂੰ। ਅੱਛਾ। ਹੂੰ।
ਉਹਨਾਂ ਕੋਲ ਰਹਿੰਦਾ ਤਾਂ, ਆਪਣੇ ਚਾਚਿਆਂ ਕੋਲ ਰਹਿੰਦਾ ਸਾਡੇ ਘਰ ਵਾਲਾ।
ਹੂੰ। ਅੱਛਾ ਅੱਛਾ।
ਮੁੰਡੇ ਇੱਥੇ ਹੀ ਪੜ੍ਹੇ ਆ, ਮੁੰਡੇ ਪੜ੍ਹੇ ਮੇਰੀ ਜਠਾਣੀ ਦੇ ਇੱਥੇ।
ਤੁਸੀਂ ਤਾਂ ਇੱਥੇ ਆਏ ਖਵਾਸਪੁਰੇ 'ਚ?
ਹਾਂ, ਮੈਂ ਖਵਾਸਪੁਰੇ 'ਤੇ ਆਈ ਹਾਂ।
ਚੈੱਕ ਕਰਾਂ ਤੁਹਾਡੀ ਸੋਝੀ, ਚੈੱਕ ਕਰਾਂ?
ਹੈਂ?
ਸੋਝੀ ਦੇਖਾਂ ਤੁਹਾਡੀ?
ਹਾਂ।
ਖਵਾਸਪੁਰੇ ਦੇ ਆਲੇ ਦੁਆਲੇ ਦੇ ਪਿੰਡਾਂ ਦੇ ਨਾਂ ਦੱਸੋ।
ਆਏ ਆਏ ਪਿੰਡਾਂ ਦਾ ਉਹਦਾ ਪੁੱਛ ਲੈ।
ਨਾ, ਤੁਸੀਂ ਦੱਸੋ।
ਮੈਂ ਭੁੱਲ ਜਾਂਦੀ ਹਾਂ।
ਦੱਸੋ।
ਆਇਆ ਬਲਕਪੁਰ ਹੈ।
ਹਾਂ।
ਕਹਾ ਗਾਹਾਂ ਅਹਿਮਦਪੁਰ ਹੈ।
ਹੂੰ।
ਅਲੀਪੁਰ ਹੈ।
ਹੂੰ।
ਸਿੰਘਪੁਰਾ ਹੈ, ਘਨੌਲੀ ਹੈ।
ਹਾਂਜੀ।
ਥਲੀ ਹੈ, ਇਹ ਸਾਰੇ ਪਿੰਡਾਂ ਹੀ ਹੈ ਇੱਧਰ, ਇਹ ਤਾਂ ਇੱਧਰਲੇ ਅਨੰਦਪੁਰ ਕੰਨੀ ਦੇ।
ਹੂੰ। ਅੱਛਾ, ਇੱਧਰ ਨੂੰ ਚੱਲੋ, ਹੋਰ ਦੱਸੋ।
ਇੱਧਰ ਤਾਂ ਰੋਪੜ ਦੇ।
ਹਾਂ ਹਾਂ।
ਹਾਂ, ਰੋਪੜ ਦੇ ਤਾਂ ਆਏ ਹੈ ਵੈਰਪੁਰ।
ਹਾਂਜੀ।
ਲੱਡ।
ਹੂੰ।
ਨਾਨਕਪੁਰਾ।
ਹਾਂਜੀ।
ਹੈ ਅੱਛਾ, ਪਿੰਡ ਭੁੱਲ ਜਾਂਦੀ ਮੈਂ ਤਾਂ।
ਹੋਰ ਦੱਸੋ।
ਨਾਨਕਪੁਰਾ, ਅੱਛਾ, ਫਿਰ ਇੱਥੇ ਰੋਪੜ ਦੇ ਲਾਗੇ ਹੈ ਤਾਂ।
ਹੂੰ।
ਹਿਰਦਾ ਬੰਦਾ ਕਿਸ਼ਨਪੁਰਾ ਹੈ, ਮੀਆਂਪੁਰ, ਆਹ ਰੰਗੀਲਪੁਰ। ਇਹ ਰੰਗੀਲਪੁਰ ਤੇ ਤੁਰ ਪੈਂਦੇ ਆ, ਰੰਗੀਲਪੁਰ ਤੇ ਆ ਗਿਆ ਜਾਂਦਾ ਹੈ, ਕਿਆ ਕਹਿੰਦੇ ਜਿੱਥੇ ਗੱਡੀ ਚੱਲਦੀ ਹੈ।
ਮੀਆਂਪੁਰ।
ਮੀਆਂਪੁਰ, ਮੀਆਂਪੁਰ ਤੇ ਗਾਹਾਂ ਫਿਰ ਸਾਡਾ ਪਿੰਡ ਆ ਜਾਂਦਾ।
ਹਿਰਦਾਪੁਰ।
ਮੀਆਂਪੁਰ ਤੇ ਫਿਰ ਟੱਪਰੀਆਂ, ਰਾਮਪੁਰ, ਪਰਖਾਲੀ, ਫਿਰ ਹਿਰਦਾਪੁਰ ਆ ਜਾਂਦਾ, ਖੇੜੀ ਹੈ, ਹਰੀਪੁਰ ਹੈ, ਬਰਦਾਰ ਹੈ, ਫਿਰ ਉੱਧਰ ਪਿੰਡ ਆ ਗਏ।
ਕਮਾਲ ਦੀ ਗੱਲ ਕਰਤੀ ਤੁਸੀਂ, ਸਾਰੇ ਪਿੰਡਾਂ ਦੇ ਨਾਂ ਦੱਸਤੇ।
ਹਾਂ, ਸਾਰੇ ਪਿੰਡ ਨਾਂ ਸਾਰਿਆਂ ਦੇ ਜਾਣਦੇ ਮੈਂ।
ਅੱਛਾ, ਇਹ ਹੁਣ ਤੁਹਾਡੇ ਪਿਓਕੇ ਦਾ ਪਿੰਡ ਕਿਹੜਾ ਸੀਗਾ?
ਹੈਂ?
ਪਿਓਕਿਆਂ ਦਾ ਪਿੰਡ?
ਲਟੌਰ।
ਲਟੌਰ। ਹੁਣ ਉੱਥੇ ਦੇ ਪਿੰਡਾਂ ਦੇ ਨਾਂ ਦੱਸ ਦਿਓ।
ਉਹਨਾਂ ਦੇ ਨਹੀਂ ਮੈਨੂੰ ਪਤਾ।
ਇੱਕ ਅੱਧਾ ਯਾਦ ਹੋਵੇ।
ਹੈਂ? ਆ ਖਰੌੜਾ ਖਰੌੜੀ ਦਾ ਦੱਸੇ ਦਿੱਤਾ ਤੁਹਾਨੂੰ।
ਆਂਢੀ ਗੁਆਂਢੀ ਕੋਈ ਤਾਂ। ਖਰੌੜਾ ਖਰੌੜੀ ਹੋ ਗਿਆ, ਹੋਰ?
ਹਾਂ, ਖਰੌੜਾ ਖਰੌੜੀ, ਬਰਕਤਪੁਰ।
ਹੂੰ।
ਬੂਚੜੇ।
ਹੂੰ।
ਸਾਧੂਗੜ੍ਹ।
ਹੂੰ।
ਅੱਛਾ, ਹੋ ਕਿਆ ਕਹਿੰਦੇ ਨੇ, ਪੰਜੋਲੀ, ਪੰਜੋਲਾ।
ਹੂੰ।
ਨਈਨਾ, ਨਈਨੀ, ਇਹੀ ਪਿੰਡ ਹੈ ਇੱਧਰ ਸਾਡੇ ਕੰਨੀ ਤਾਂ।
ਹੂੰ। ਲਓ ਜੀ,
ਹਰੀਉਣਾ।
ਉੱਚਾ ਰੀਨਾ ਨੀਵਾਂ ਰੀਨਾ, ਇਹ ਤਾਂ ਇਹੀ ਜਿਹੀ ਹੈ ਪਿੰਡ।
ਉੱਚਾ ਰੀਨਾ ਨੀਵਾਂ ਰੀਨਾ।
ਹਾਂ, ਇਹ ਜਿਹੀ ਹੈ ਪਿੰਡ ਸਾਡੇ ਕੰਨੀ ਉੱਧਰ।
ਠੀਕ ਹੈ। ਮੈਂ ਤਾਂ ਸੋਝੀ ਚੈੱਕ ਕਰ ਰਿਹਾ ਸੀ ਵੀ ਠੀਕ ਹੈ, ਠੀਕ ਹੈ ਸੋਝੀ ਤੁਹਾਡੀ।
ਸੋਝੀ ਤਾਂ ਮੇਰੀ ਠੀਕ ਹੈ, ਪਰ ਮੇਰਾ ਤੁਰ ਫਿਰ ਨਹੀਂ ਹੁਣ ਹੁੰਦਾ।
ਹੂੰ।
ਉਹ ਤਾਂ ਮੈਂ ਅੱਛਾ ਨਾਂ ਭੁੱਲ ਜਾਂਦੀ, ਫਿਰ ਆਪਣੇ ਆਪੇ ਆ ਜਾਂਦੇ, ਯਾਦ ਆ ਜਾਂਦੇ ਆ।
ਹਾਂ।
ਘਰਦਿਆਂ ਦੇ ਵੀ ਭੁੱਲ ਜਾਂਦੇ ਨਾਂ।
ਅੱਛਾ।
ਫਿਰ ਆਪਣੇ ਆਪੇ ਕਰੀ ਜਾਂਦੀ ਯਾਦ, ਆਪਣੇ ਆਪੇ ਆ ਜਾਂਦੇ ਯਾਦ ਫਿਰ।
ਫਿਰ ਆ ਜਾਂਦੇ, ਯਾਦ ਆ ਜਾਂਦੇ।
ਨਾਂ ਸਾਰਾ ਆ ਭਵਨ ਹੈ।
ਭਵਨ ਹੈ।
ਇਹ ਵੀ ਅਸੀਂ ਰੱਖਿਆ ਨਾਂ।
ਹਾਂ, ਠੀਕ ਹੈ, ਠੀਕ ਹੈ। ਬੇਬੇ ਬਹੁਤ, ਬੀਜੀ ਬਹੁਤ ਚੰਗਾ ਲੱਗਿਆ ਤੁਹਾਡੇ ਨਾਲ ਗੱਲਬਾਤ ਕਰਕੇ। ਪਿਛਲੇ ਸਾਲ ਵੀ ਆਏ ਸੀ, ਮੈਂ ਕਿਹਾ ਐਤਕੀ ਫੇਰ ਨਾਲੇ ਮਿਲੀਏ ਤੁਹਾਨੂੰ ਆ ਕੇ। ਤੁਹਾਨੂੰ ਕਿੱਦਾਂ ਦਾ ਲੱਗਿਆ ਗੱਲਬਾਤ? ਠੀਕ ਲੱਗੀ ਸਾਡੀ? ਸਾਡੀ ਗੱਲਬਾਤ ਠੀਕ ਲੱਗੀ ਤੁਹਾਨੂੰ?
ਠੀਕ ਲੱਗੀ, ਠੀਕ।
ਠੀਕ ਹੈ, ਨਜ਼ਾਰਾ ਆ ਗਿਆ?
ਹੂੰ।
ਵਧੀਆ ਲੱਗੀਆਂ ਗੱਲਾਂ?
ਵਧੀਆ, ਹਾਂ, ਵਧੀਆ ਲੱਗੀਆਂ।
ਹਾਂ। ਲਓ ਜੀ, ਬਜ਼ੁਰਗਾਂ ਦੇ ਨਾਲ ਗੱਲਾਂ ਬਾਤਾਂ ਕਰਦੇ ਹਾਂ, ਬਜ਼ੁਰਗਾਂ ਦੇ ਨਾਲ ਵਿਰਸੇ ਤੇ ਵਿਰਾਸਤ ਦੀ ਗੱਲ ਕਰਦੇ ਹਾਂ। ਵੈਸੇ ਤਾਂ ਇੰਟਰਵਿਊ ਇੱਕ ਬਹਾਨਾ ਹੁੰਦਾ ਹੈ, ਇਹਨਾਂ ਨੂੰ ਮਿਲਣਾ ਬਹੁਤ ਜ਼ਰੂਰੀ ਹੁੰਦਾ ਹੈ। ਬਜ਼ੁਰਗਾਂ ਨੂੰ ਮਿਲ ਕੇ ਸਾਨੂੰ ਬਹੁਤ ਸਕੂਨ ਮਿਲਦਾ, ਸਾਡੀ ਟੀਮ ਨੂੰ ਬਹੁਤ ਚੰਗਾ ਲੱਗਦਾ ਹੈ। ਬਜ਼ੁਰਗਾਂ ਨਾਲ ਸਮਾਂ ਬਿਤਾਉਣਾ ਇੱਕ ਗ੍ਰੰਥ ਪੜ੍ਹਨ ਦੇ, ਇੱਕ ਕਿਤਾਬ ਪੜ੍ਹਨ ਦੇ ਬਰਾਬਰ ਹੈ, PhD ਕਰਨ ਦੇ ਬਰਾਬਰ ਹੁੰਦੀ ਗੱਲ। ਇਸ ਕਰਕੇ ਅਸੀਂ ਇਹ ਵੀਡੀਓਜ਼ ਬਣਾਉਂਦੇ ਹਾਂ। ਅਤੀਤ, Punjabi ਅਤੀਤ, Punjabi ਵਿਰਸਾ, Punjabi ਵਿਰਾਸਤ, ਸਾਡਾ ਜਿਹੜਾ ਕਲਚਰ ਹੈ ਉਹ ਬੜਾ ਰਿਚ ਹੈ। ਕਿੰਨੀਆਂ ਵਧੀਆ ਬੇਬੇ ਨੇ ਗੱਲਾਂ ਕੀਤੀਆਂ। ਇੱਕ ਇੱਕ ਗੱਲ ਦੇ ਉੱਤੇ ਤੁਹਾਡੇ ਕਮੈਂਟਸ ਆਉਣੇ ਚਾਹੀਦੇ ਹੈ। ਮੈਂ ਅਕਸਰ ਕਹਿੰਦਾ ਕਿ ਬੱਚਿਆਂ ਨੂੰ ਵੀਡੀਓ ਜ਼ਰੂਰ ਦਿਖਾਇਆ ਕਰੋ ਤਾਂ ਜੋ ਪੰਜਾਬ ਦੇ ਅਤੀਤ ਦੀ ਇੱਕ ਇੱਕ ਗੱਲ ਜਿਹੜੀ ਹੈ ਬੜੀ ਗੌਰਵਮਈ ਹੈ, ਬੜੀ ਮਾਣ ਵਾਲੀ ਗੱਲ ਹੈ, ਉਹ ਚੀਜ਼ਾਂ ਜਿਹੜੀਆਂ ਬੱਚਿਆਂ ਨੂੰ ਵੀ ਪਤਾ ਲੱਗਣੀਆਂ ਚਾਹੀਦੀਆਂ। ਕਿੱਦਾਂ ਦਾ ਲੱਗਿਆ ਤੁਹਾਨੂੰ ਸਾਡਾ ਵੀਡੀਓ, ਕਿੱਦਾਂ ਦੀ ਲੱਗੀ ਗੱਲਬਾਤ? ਹਾਂ, ਆਪਣੀ ਫੀਡਬੈਕ ਜ਼ਰੂਰ ਦਿਓ। ਜੇ ਚੈਨਲ ਤੇ ਪਹਿਲੀ ਵਾਰ ਆਏ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। Balle Balle Films and Records YouTube ਤੇ ਵੀ ਹੈ, ਫੇਸਬੁੱਕ ਤੇ ਵੀ ਹੈ ਤੇ ਅਸੀਂ ਇੰਸਟਾਗ੍ਰਾਮ ਤੇ ਵੀ ਹੁਣ ਆਪਣਾ ਚੈਨਲ ਬਣਾ ਦਿੱਤਾ ਹੈ। ਧੰਨਵਾਦ, ਸ਼ੁਕਰੀਆ। ਅੱਛਾ ਬੀਜੀ, ਫਿਰ ਫਿਰ ਆਵਾਂਗੇ ਦੁਬਾਰਾ ਜੀ।
ਅੱਛਾ। ਅੱਛਾ।